ਜਦੋਂ ਚਿੱਕੜ ਹੋ ਗਿਆ ਤੇ ਇਹਨਾਂ ਦਾ ਮੋਟਰਸਾਈਕਲ ਤਿਲਕ ਗਿਆ ਤੇ ਵੀ ਬੱਚੇ ਵੀ ਡਿੱਗ ਪਏ ਤੇ ਵੀ ਉਹਨਾਂ ਦੀ ਮਾਤਾ ਵੀ ਡਿੱਗ ਪਈ। ਘਰ ਵਾਲੇ ਨੇ ਛਾਲ ਮਾਰੀ ਤਾਂ ਉਹਨਾਂ ਤੋਂ ਵੀ ਆਪਦੇ ਘਰ ਵਾਲੀ ਕੱਢ ਲਈ, ਬੱਚੇ ਨਹੀਂ ਲੱਭੇ, ਹਜੇ ਤੱਕ ਬੱਚੇ ਨਹੀਂ ਲੱਭੇ। ਦੋ ਤਿੰਨ ਵਾਰ ਅੱਗੇ ਵੀ ਬਹੁਤ ਹਾਦਸੇ ਵਾਪਰੇ ਆ ਤੇ ਪਰ ਇਹਦੀ ਕਿਸੇ ਨੇ ਗੱਲ ਨਹੀਂ ਸੁਣੀ। ਚਾਰ ਵੀ ਜਾਣੀ ਕਿ ਮੈਂਬਰ ਤੁਰੇ ਆਉਂਦੇ ਸੀ, ਦੋ ਬੱਚੇ ਤੇ ਦੋਵੇਂ ਮੀਆਂ ਬੀਬੀ ਆਪ ਸੀ। ਤੇ ਜਦੋਂ ਇੱਥੇ ਚਿੱਕੜ ਵੱਜਾ ਸੀਗਾ ਤੇ ਵੀ ਬਹੁਤ ਇਹਨਾਂ ਨੇ ਚਿੱਕੜ ਬਹੁਤ ਮੀਂਹ ਦਾ ਨਾਲ ਮਿੱਟੀ ਪੈ ਗਈ, ਇਹਨਾਂ ਨੇ ਮਿੱਟੀ ਪਾਈ ਦੂਜੇ ਪਾਸੇ ਚੱਕ ਕੇ ਵਿਚਾਲੋਂ, ਤਾਂ ਇਹਨਾਂ ਨੇ ਜਦੋਂ ਚਿੱਕੜ ਹੋ ਗਿਆ ਤੇ ਇਹਨਾਂ ਦਾ ਮੋਟਰਸਾਈਕਲ ਤਿਲਕ ਗਿਆ ਤੇ ਵੀ ਬੱਚੇ ਵੀ ਡਿੱਗ ਪਏ ਤੇ ਵੀ ਉਹਨਾਂ ਦੀ ਮਾਤਾ ਵੀ ਡਿੱਗ ਪਈ। ਤਾਂ ਜਦੋਂ ਉਹਨਾਂ ਦੇ ਘਰ ਵਾਲੇ ਨੇ ਛਾਲ ਮਾਰੀ ਤਾਂ ਉਹਨਾਂ ਤੋਂ ਵੀ ਆਪਦੇ ਘਰ ਵਾਲੀ ਕੱਢ ਲਈ, ਬੱਚੇ ਨਹੀਂ ਲੱਭੇ, ਹਜੇ ਤੱਕ ਬੱਚੇ ਨਹੀਂ ਲੱਭੇ। ਤਾਂ ਇਹਦਾ ਬਹੁਤ ਮੰਦਾ ਹਾਲ ਸੀ। ਅਸੀਂ ਬਹੁਤ ਔਖੇ ਅੱਗੇ ਵੀ ਲੰਘਦੇ ਸੀ, ਬਹੁਤ ਦੋ ਤਿੰਨ ਵਾਰ ਅੱਗੇ ਵੀ ਬਹੁਤ ਹਾਦਸੇ ਵਾਪਰੇ ਆ ਤੇ ਪਰ ਇਹਦੀ ਕਿਸੇ ਨੇ ਗੱਲ ਨਹੀਂ ਸੁਣੀ। ਤੇ ਪਰ ਇਹ ਠੇਕੇਦਾਰ ਵਾਸਤੇ ਕੰਮ ਗਲਤ ਆ, ਜਿਹੜਾ ਮਿੱਟੀ ਚੱਕ ਕੇ ਤੇ ਇਹਨੇ ਮੀਂਹ ਦੇ ਹੁਣ ਸਾਉਣ ਆਇਆ ਤੇ ਹੁਣ ਮੀਂਹ ਪੈਂਦਾ ਸੀ ਤਾਂ ਹੁਣ ਇਹਦਾ ਚਿੱਕੜ ਬਣਦਾ, ਤੇ ਜਦੋਂ ਸੁੱਕ ਇਨਸਾਨਾ ਸੀ ਉਦੋਂ ਕਿਉਂ ਨਹੀਂ ਇੱਥੇ ਮਿੱਟੀ ਪਾਈ?
ਸਫਾਈ ਕਰਨੀ ਚਾਹੀਦੀ।
ਤੇ ਇਹ ਜੇ ਮਿੱਟੀ ਪਈ ਸੀ ਤਾਂ ਫਿਰ ਕਿਰਾਇਆ ਮਾਰ ਕੇ ਇਹਨੂੰ ਸਾਫ਼ ਕਰਦੇ ਤਾਂ ਇਹ ਜਿਹੜੀ ਆ ਜਿਹੜਾ ਘਟਨਾ ਨਾ ਵਾਪਰਦੀ।
ਤੇ ਕੀ ਮੰਗ ਕਰਦੇ ਸਰਕਾਰ ਕੋਲ?
ਤੇ ਅਸੀਂ ਇਹ ਮੰਗ ਕਰਦੇ ਵੀ ਉਹ ਗਰੀਬ ਪਰਿਵਾਰ ਸੀ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਘਾਟਾ ਪਿਆ ਏ ਤੇ ਉਹਦਾ ਇਨਸਾਫ ਸਾਨੂੰ ਮਿਲਣਾ ਚਾਹੀਦਾ।
ਮੈਂ ਆਉਂਦਾ ਪਿਆ ਸੀ ਮੱਲ ਵਾਲੀ ਸਾਈਡੋਂ ਤੇ ਇੱਥੇ ਬਹੁਤ ਚਿੱਕੜ ਜ਼ਿਆਦਾ ਸੀਗਾ ਜੀ, ਤੇ ਮੈਨੂੰ ਇਹ ਗੱਲ ਦਾ ਨਹੀਂ ਪਤਾ, ਮੈਂ ਕਾਫੀ ਦਿਨਾਂ ਤੋਂ ਨਹੀਂ ਆਇਆ ਇੱਥੇ ਤੇ ਮੈਂ ਅੱਜ ਆਇਆ ਰਾਤ ਤੇ ਮੈਨੂੰ ਇਹ ਗੱਲ ਦਾ ਪਤਾ ਨਹੀਂ। ਚਿੱਕੜ ਦੇ ਵਿੱਚ ਮੋਟਰਸਾਈਕਲ ਜਦੋਂ ਵੜਿਆ ਤੇ ਉਹ ਮੋਟਰਸਾਈਕਲ ਤਿਲਕਣਾ ਸ਼ੁਰੂ ਹੋ ਗਿਆ। ਜਦੋਂ ਤਿਲਕਣਾ ਸ਼ੁਰੂ ਹੋ ਗਿਆ, 2 ਕੁ ਮਿੰਟ ਮੈਂ ਪੈਰ ਪੂਰ ਲਾ ਕੇ ਰੋਕਿਆ, ਆਪਦੇ ਵੱਲੋਂ ਕੋਸ਼ਿਸ਼ ਕੀਤੀ, ਉਹ ਬੰਨੀ ਦੇ ਨਾਲ ਜਦੋਂ ਡਿੱਗ ਗਿਆ ਤੇ ਤਿੰਨੇ ਹੀ ਇਹ ਵਿੱਚ ਡਿੱਗ ਗਏ ਨਹਿਰ ਦੇ, ਮੈਂ ਤਾਂ ਰਹਿ ਗਿਆ ਜੀ। ਮੈਂ ਫਿਰ ਛਾਲ ਮਾਰੀ ਇਹਨਾਂ ਨੂੰ ਕੱਢਣ ਲਈ।
ਕਿੰਨੇ ਸਾਲ ਦਾ ਜਿਹੜੇ ਹੈਗੇ ਬੱਚੇ ਸੀ, ਕਿੰਨੇ ਕੁ ਸਾਲ ਦੇ ਸੀ?
ਬੱਚਾ ਇੱਕ 5 ਸਾਲ ਦਾ ਸੀ ਇੱਕ ਤੇ ਇੱਕ 2 ਸਾਲ ਦਾ ਸੀ।
ਕੀ ਨਾਂ ਸੀ ਉਹਨਾਂ ਦਾ?
ਇੱਕ ਦਾ ਨਾਂ ਗੁਰਭੇਜ ਸੀ, ਇੱਕ ਦਾ ਨਾਂ ਨਿਮਰਤ ਸੀ।
ਤੇ ਜਿਹੜੇ ਹੈਗੇ ਆ ਤੁਹਾਡੇ ਦੱਸਦੇ ਵਾਈਫ ਵੀ ਜਿਹੜੇ ਹੈਗੇ ਉਹ ਡਿੱਗ ਪਏ ਸੀਗੇ ਨਹਿਰ ਦੇ ਵਿੱਚ, ਉਹਨਾਂ ਨੂੰ ਫਿਰ ਕਿਵੇਂ ਕੱਢਿਆ?
ਹਾਂਜੀ, ਉਹ ਵੀ ਡਿੱਗ ਪਏ ਸੀਗੇ, ਉਹਨਾਂ ਨੂੰ ਵੀ ਮੈਂ ਧੱਕਾ ਧੁੱਕਾ ਲਾ ਕੇ ਆਉਣ ਨੂੰ ਸਾਈਡ ਨੂੰ ਲਿਜਾਂਦਾ ਸੀਗਾ। ਜਦੋਂ ਮੈਂ ਕੁੜੀ ਵੱਲ ਵੇਖਣ ਲੱਗ ਪਿਆ, ਓਨਾ ਚਿਰ ਨੂੰ ਉਹ ਡੁੱਬ ਗਏ ਤੇ ਇਹਨਾਂ ਵੱਲ ਵੇਖਿਆ ਤੇ ਕੁੜੀ ਡੁੱਬ ਗਈ। ਮੈਂ ਆਪ ਬਾਹਰ ਨਿਕਲਿਆ ਮਸਾਂ, ਮੈਂ ਭੱਜ ਕੇ ਪਿੰਡ ਗਿਆ, ਪਿੰਡ ਜਾ ਕੇ ਦੱਸਿਆ। ਓਨਾ ਚਿਰ ਨੂੰ ਕਿਸਮਤ ਚਲੋ ਕੰਮ ਕਰ ਗਈ, ਇਹ ਕਿਤੇ ਉੱਥੇ ਨਾ ਟਾਹਲੀ ਆ ਤੇ ਟਾਹਲੀ ਦੇ ਨਾਲ ਹੱਥ ਹੁੱਥ ਅੜ ਗਏ ਇਹਨਾਂ ਦੇ ਤੇ ਉੱਥੇ ਬੈਠੇ ਰਹੇ। ਬਾਅਦ ਚ ਉੱਧਰੋਂ ਇਹ ਆਵਾਜ਼ਾਂ ਦਿੰਦੇ ਆਉਂਦੇ ਸੀਗੇ ਤੇ ਇੱਧਰੋਂ ਪਿੰਡ ਵਾਲੇ ਚਲ ਗਏ ਆਪਣੇ ਤੇ ਪਿੰਡ ਵਾਲਿਆਂ ਨੇ ਇਹਨੂੰ ਜਾ ਕੇ ਫੜਿਆ ਤੇ ਪਰ ਬੱਚਿਆਂ ਦਾ ਕੋਈ ਪਤਾ ਨਹੀਂ ਭਾਜੀ।
ਇਹ ਕਿਹੜੇ ਪਿੰਡ ਦਾ ਜਿਹੜਾ ਹੈਗਾ ਪੁਲ ਹੈਗਾ ਤੇ?
ਇਹ ਪਿੰਡ ਵਰਪਾਲ ਆ ਜੀ, ਵਰਪਾਲ ਪਿੰਡ ਦਾ ਪੁਲ ਆ ਜੀ।
ਤੇ ਕੀ ਗੱਲ ਹੈ ਕਿ ਇਹ ਮਤਲਬ ਇਹ ਪੁਲ ਦੇ ਉੱਤੇ ਮਿੱਟੀ ਕਿਹੜੇ ਹਿਸਾਬ ਨਾਲ ਆ ਗਈ ਜਿਹੜੇ
ਮਿੱਟੀ ਇਹ ਟਰੈਕਟਰਾਂ ਦੇ ਨਾਲ ਮਿੱਟੀ ਪਾਉਂਦੇ ਆ ਜੀ, ਆ ਪਰੜੀ ਤੇ ਮਿੱਟੀ ਪਾਉਂਦੇ ਆ ਤੇ ਉਹ ਸਫਾਈ ਕਰਦੇ ਨੀ ਗੇ। ਉਹ ਉੱਤੇ ਕੱਲ੍ਹ ਮਸ਼ੀਨ ਲਾਈ ਇਹਨਾਂ ਨੇ, ਜਦੋਂ ਉੱਥੇ ਕੱਢੀ ਬੂਟੀ ਤੇ ਉਹ ਮਸ਼ੀਨ ਦੇ ਨਾਲ ਚਿੱਕੜ ਜ਼ਿਆਦਾ ਹੋ ਗਿਆ, ਕੁਛ ਮੀਂਹ ਪੈ ਗਿਆ ਤੇ ਇਹਦੇ ਨਾਲ ਚਿੱਕੜ ਜ਼ਿਆਦਾ ਹੋਣ ਕਾਰਨ ਤੇ ਮੋਟਰਸਾਈਕਲ ਉਹਨਾਂ ਨੂੰ ਚਾਹੀਦਾ ਸੀਗਾ ਜੀ ਉੱਤੇ ਜੇ ਚਿੱਕੜ ਹੋਇਆ ਵਾ ਤੇ ਕਿਰਾਇਆ ਕਰੂਇਆ ਮਾਰ ਦੇਣਾ ਚਾਹੀਦਾ ਸੀਗਾ। ਤੇ ਜਦੋਂ ਗਾਰੇ ਦੇ ਵਿੱਚ ਮੋਟਰਸਾਈਕਲ ਵੜੂਗਾ ਜੀ, ਮੋਟਰਸਾਈਕਲ ਤਾਂ ਤਿਲਕੂਗਾ ਹੀ, ਭਲਾ ਜਿਵੇਂ ਮਰਜ਼ੀ ਆ।
ਹੁਣ ਕੋਈ ਬੱਚੇ ਬਾਰੇ ਕੋਈ ਪਤਾ ਲੱਗਾ ਹਜੇ ਤੱਕ?
ਨਹੀਂ, ਬੱਚਿਆਂ ਬਾਰੇ ਕੁਝ ਪਤਾ ਨਹੀਂ ਹਲੇ ਜੀ।
ਤੇ ਕੀ ਕਹਿ ਰਹੇ ਕੋਈ ਵਿਭਾਗ ਵੱਲੋਂ ਪਿੱਛੋਂ ਲੈ ਲੈ ਜਿਹੜੀ ਹੈਗੀ ਹੈ ਪਾਣੀ ਬੰਦ ਕਰਨ ਦਾ ਕੋਈ ਦੱਸਿਆ ਉਹਨਾਂ ਕਿ ਪਾਣੀ ਬੰਦ ਕੀਤਾ ਜਾ ਸਕਦਾ ਹੈ?
ਇਹ ਭਾਈ ਟੀਮ ਮੰਗਾਈ ਆ, ਭਾਈ ਉਹਨਾਂ ਨਾਲ ਗੱਲ ਹੋਈ ਆ ਤੇ ਆਂਦੇ ਟੀਮ ਮੰਗਾਈ ਆ ਉੱਥੋਂ ਬਠਿੰਡੇ ਤੋਂ ਤੇ ਉਹ ਤੁਰੇ ਆਉਂਦੇ ਆ, ਘੰਟੇ ਕੁ ਤਾਈਂ ਇੱਥੇ ਪਹੁੰਚ ਰਹੇ ਆ ਤੇ ਫਿਰ ਦੇਖਣਗੇ ਉਹ ਥੱਲੇ।
ਤੇ ਕੀ ਕੀ ਮੰਗ ਕਰਦੇ ਸਰਕਾਰ ਤੋਂ?
ਹਾਂਜੀ। ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਤੇ ਆਪ ਪੁਲ ਬਣ ਜਾਣਾ ਚਾਹੀਦਾ ਜੀ।